ਮੁੰਡਿਆਂ ਨੇ ਵਾਹਵਾ ਗੋਲੀਆਂ ਚਲਾਤੀਆਂ, ਚੀਕਾਂ ਮਾਰਦੇ ਸੀ, ਜੀਪਾਂ ਤੇ ਆਫਰੋਡਿੰਗ ਕਰਨ ਆਉਂਦੇ ਸੀ ਨਾ।
ਹਾਂ।
ਇਹ ਕਿਲ੍ਹੇ ਵਿੱਚ ਦੱਸਦੇ ਆ ਕਿ ਉਹ ਅਕਬਰ ਨੂੰ ਲੁਕੋਇਆ ਗਿਆ ਸੀ।
ਸਰਪੰਚ ਸਾਹਿਬ, ਇਹ ਫੋਟੋ ਮੈਂ Amazon ਤੇ ਪਾਤੀ, ਜੇ ਤੁਸੀਂ ਡਾਊਨਲੋਡ ਕਰਨੀ Google Pay ਕਰੋ।
Nice to meet you.
Nice to meet
It was a pleasure to have.
ਸਾਡੇ ਕੋਲ
ਭਾਵੇਂ ਕੋਈ ਮਹਿੰਗੇ ਖਰਚ ਕੇ ਪੀਵੇ, ਪਰ ਜਦੋਂ ਤੁਹਾਡੇ ਹੱਥਾਂ 'ਚ ਚੀਜ਼ ਆਉਂਦੀ ਸੀ।
ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੋ ਗਈ ਜੀ 9 ਨਵੰਬਰ ਸਾਲ 2025, ਦਿਨ ਐਤਵਾਰ, ਸਮਾਂ 7:30 ਵਜੇ ਦਾ ਸਵੇਰੇ। ਰਾਤ ਆਪਾਂ ਇੱਥੇ ਰੁਕੇ ਸੀ ਜੀ hoshiarpur ਦੇ ਜਿਹੜੇ ਜੰਗਲ ਹੈ ਨੇੜੇ, 20 ਕਿਲੋਮੀਟਰ ਹੈ ਲੋਕਲ hoshiarpur ਤੋਂ, ਤੇ ਇੱਥੇ ਹੋ ਰਹੀ ਸੀ ਘੁਮੱਕੜ ਮਿਲਣੀ। ਅੱਜ ਘੁਮੱਕੜ ਮਿਲਣੀ ਦਾ ਦੂਸਰਾ ਦਿਨ ਹੈ। ਬਾਕੀ ਅੱਜ ਆਪਾਂ ਨੇ ਹੁਣ ਜਾ ਕੇ ਮਾਰਨਿੰਗ ਵਾਕ ਤੇ ਜਾਣਾ ਤੇ ਸਵੇਰ ਦੀ ਸੈਰ ਤੇ ਜਾਣਾ 2-3 ਕਿਲੋਮੀਟਰ, ਉਸ ਤੋਂ ਬਾਅਦ ਬ੍ਰੇਕਫਾਸਟ ਹੈ ਤੇ ਫਿਰ ਵਾਪਸੀ ਹੈ। ਰਾਤ ਆਪਾਂ ਜਿਹੜੇ ਟੈਂਟ ਲੱਗੇ ਹੋਏ ਇਸ ਟੈਂਟ 'ਚ ਰੁਕੇ ਸੀਗੇ ਤੇ ਹੁਣ ਸਵੇਰੇ ਆਪਾਂ ਉੱਠੇ, ਥੋੜ੍ਹੇ ਟਾਈਮ ਬਾਅਦ ਆਪਾਂ ਨੇ ਇੱਥੇ ਜਿਹੜੇ ਟੈਂਟ ਹੈ ਉਹ ਆਪਣੇ ਪੈਕ ਕਰਨੇ। ਤੇ ਇਸ ਜਗ੍ਹਾ 'ਤੇ ਆਪਣੇ ਟੈਂਟ ਲਾ ਲਿਆ ਸੀਗਾ ਜਿੱਥੇ ਆਹ ਫਰੈਸ਼ਟ ਹਾਊਸ ਬਣਿਆ ਹੋਇਆ, ਤੇ ਜਿੱਥੇ ਜਿੱਥੇ ਜਗ੍ਹਾ ਮਿਲ ਰਹੀ ਹੈ ਸਾਰੇ ਘੁਮੱਕੜਾਂ ਇੱਥੇ ਟੈਂਟ ਲਾਏ ਹੋਏ ਹੈ। ਸਾਹਮਣੇ ਉਸ ਜਗ੍ਹਾ 'ਤੇ ਜਿਹੜਾ ਮੇਨ ਸਟੇਜ ਦਾ ਪ੍ਰੋਗਰਾਮ ਹੋਇਆ ਸੀ ਘੁਮੱਕੜੀ ਮਿਲਣੀ ਦਾ, ਜਿੱਥੇ ਆ ਬੈਨਰ ਲੱਗਿਆ ਹੋਇਆ ਤੇ ਉਹ ਬੈਠਣ ਦਾ ਤੇ ਬੋਨਫਾਇਰ ਰਾਤ ਉੱਥੇ ਸੀਗਾ। ਬਾਕੀ ਕੁਛ ਮਿੱਤਰਾਂ ਨੇ ਜਿਹੜੇ ਟੈਂਟ ਹੈ ਦੂਜੇ ਪਾਸੇ ਵੀ ਲਾਏ ਹੋਏ ਆ ਪਾਰਕ ਦੇ ਵਿੱਚ। ਇਹ ਸਾਰੇ ਤੁਸੀਂ ਜਿਹੜੇ ਰੰਗ ਬਰੰਗੇ ਦੇਖ ਰਹੇ ਹੋ, ਇੱਥੇ ਰੁਕਣ ਵਾਸਤੇ ਆਪਣੇ ਆਪਣੇ ਟੈਂਟ ਲਾਏ ਹੋਏ ਆ। ਕੁਛ ਮਿੱਤਰ ਹੈ ਜਿਵੇਂ ਗੱਡੀਆਂ ਖੜੀਆਂ, ਗੱਡੀਆਂ ਦੇ ਵਿੱਚ ਵੀ ਰੁਕੇ ਸੀਗੇ। ਸੋ ਸਾਹਮਣੇ ਗੱਡੀਆਂ ਉੱਥੇ ਲੱਗੀਆਂ ਹੋਈਆਂ ਤੇ ਨਾਲ ਜਿਹੜਾ ਉਹ ਟੈਂਟ ਦਿਖ ਰਿਹਾ ਉੱਥੇ ਬ੍ਰੇਕਫਾਸਟ ਦਾ ਪ੍ਰੋਗਰਾਮ ਉੱਥੇ ਹੈ। ਬਾਕੀ ਹੁਣ ਆਪਾਂ ਨੀਚੇ ਚੱਲਦੇ ਹਾਂ ਕਿਉਂਕਿ ਜਿਹੜੀ ਸਵੇਰ ਦੀ ਸੈਰ ਹੈ ਉਹ ਤਕਰੀਬਨ ਸ਼ੁਰੂ ਹੋਣ ਵਾਲੀ ਹੈ। ਤੇ ਕੁਛ ਮਿੱਤਰਾਂ ਨੇ ਚਾਹ ਪੀ ਲਈ, ਕੁਛ ਹਜੇ ਚਾਹ ਪੀਣ ਤੋਂ ਬਾਕੀ ਹੈ। ਗੁੱਡ ਮਾਰਨਿੰਗ ਬਰਾੜ ਸਾਹਿਬ।
ਵੈਰੀ ਗੁੱਡ ਮਾਰਨਿੰਗ ਬਾਈ ਜੀ।
ਹੋ ਠੀਕ ਹੋ ਜੀ? ਵਧੀਆ ਵਧੀਆ ਜੀ, ਵਧੀਆ।
ਜਮਾ ਲੋਟ ਆ ਬਾਈ।
ਆਜੋ ਫਿਰ ਬੂਟ ਪਾ ਕੇ।
ਆ ਗਿਆ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ? ਲੋ ਜੀ, ਜਦੋਂ ਆਏ ਇੱਥੇ ਤਾਂ ਆਪਣੀ ਜਾਣ ਪਛਾਣ ਆਪਣੇ ਤਜਰਬੇ ਸਾਂਝੇ ਕਰੇ ਸੀ ਇੱਥੇ ਮਿੱਤਰਾਂ ਨੇ ਇਹਨਾਂ ਕੁਰਸੀਆਂ 'ਤੇ ਬੈਠ ਕੇ। ਉਹ ਸਾਹਮਣੇ ਮੇਨ ਸਟੇਜ ਹੈ ਘੁਮੱਕੜੀ ਦੀ, ਪਿੱਛੇ ਬੈਨਰ ਵੀ ਲੱਗਿਆ ਹੋਇਆ, ਸੱਤਵੀਂ ਘੁਮੱਕੜ ਮਿਲਣੀ, 7 8 9 ਨਵੰਬਰ 2025 ਘੁਮੱਕੜਨਾਮਾ। ਬਾਕੀ ਕੁਛ ਇੱਥੇ ਕਮਰੇ ਬਣੇ ਹੋਏ ਰੁਕਣ ਵਾਸਤੇ, ਜਿਹੜੀਆਂ ਲੇਡੀਜ਼ ਹੈ ਬੀਬੀਆਂ ਉਹਨਾਂ ਵਾਸਤੇ ਅਰੇਂਜਮੈਂਟ ਹੈਗਾ ਨੀਚੇ। ਬਾਕੀ ਵੀਰ ਆ ਜਿਹਨੇ ਟੈਂਟ ਲਾ ਕੇ ਰੁਕਣਾ, ਆਪਣੇ ਆਪਣੇ ਟੈਂਟ ਇੱਥੇ ਲਾਏ ਹੋਏ ਸਾਰੇ ਨੇ।
ਇਹ ਇਹਨਾਂ ਨੇ ਸਜਾਵਟ ਕਰੀ ਹੋਈ ਹੈ ਇੱਥੇ ਐਂਟਰੀ ਗੇਟ ਤੇ, ਤੇ ਇਸ ਜਗ੍ਹਾ ਖਾਣ ਪੀਣ ਦਾ ਪ੍ਰੋਗਰਾਮ ਇਸ ਜਗ੍ਹਾ ਤੇ ਹੋਇਆ ਸੀਗਾ। ਬਾਕੀ ਹੁਣ ਨੇਚਰ ਵਾਕ ਲਈ ਇਸ ਪਾਸੇ ਨੂੰ ਇੱਕ ਪਗਡੰਡੀ ਰਸਤਾ ਬਣਿਆ ਹੋਇਆ, ਉਧਰੋਂ ਜਾਣਾ ਹੈ। Good morning Krishna ji, say Sat Sri Akal,
Good morning, Sat Sri Akal. <laughs> Very good.
Say Sat Sri Akal to our viewers.
Sister Gal, Sat Sri Akal. Good morning. <laughs> Yeah.
Okay,
So different.
different experience.
Yeah, different feeling. It's fine. I stay with Suku in Ludhiana, and yeah, you can't you.
You are staying with Mr. Sukhpreet Singh
<coughs> Yeah. I stay with his family, so that's super nice.
and Ludhiana. So
And yeah, then you can't do everything. I can't go to Rajasthan, Pushkar, so fine, all fine to me. After tomorrow I'm leaving to Delhi and South.
Good morning ਬਾਈ ਜੀ, ਕਰੀਏ ਜੀ ਸ਼ੁਰੂ?
ਚਲੋ ਚਲੋ ਆਜੋ ਚੱਲੀਏ।
ਆ ਜਾਓ ਬਾਈ, ਗੁੱਡ ਮਾਰਨਿੰਗ।
ਇੱਥੇ ਜੇ ਫੋਟੋ ਕਰਦੇ ਮੇਰੀ ਆ ਫੁੱਲਾਂ
ਹਾਂ ਕਰ ਦਿੰਨੇ ਆ, ਤਾਂ ਵਿਆਹ ਵਾਲਾ ਮਾਹੌਲ ਲੱਗ ਰਿਹਾ ਪੂਰਾ।
ਹਾਂ,
ਲੋ ਭਾਈ ਆ ਜਾਓ, ਚੱਲੇ ਆਪਾਂ ਸਵੇਰੇ ਨੇਚਰ ਵਾਕ ਲਈ ਇਹ ਰਸਤੇ ਰਾਹੀਂ ਜਿੱਥੇ ਆ ਖਾਣ ਪੀਣ ਦਾ ਅਰੇਂਜਮੈਂਟ ਸੀ। ਹੋਰ ਬਾਈ ਜੀ ਵਧੀਆ ਜੀ, ਠੀਕ ਠਾਕ ਹੋ?
ਚੜ੍ਹਦੀ ਕਲਾ, ਆਜੋ ਘੁੰਮ ਕੇ ਆਈਏ।
ਚਲੋ ਵਧੀਆ। ਐਤਕੀ ਤੁਸੀਂ ਪਹਿਲੀ ਵਾਰ ਰੁਕੇ ਆ, ਕਿਵੇਂ ਵਧੀਆ ਲੱਗਿਆ ਨਾ?
ਬਹੁਤ ਵਧੀਆ ਰਾਤੀ ਯਾਰ, ਵਧੀਆ ਰਿਹਾ, ਪਤਾ ਨਹੀਂ ਲੱਗਾ ਕਿੱਥੇ ਸੁੱਤੇ ਆ।
ਠੀਕ, ਹਾਂਜੀ ਹਾਂ ਠੀਕ ਹੈ।
ਤੇ ਵਧੀਆ ਸਵੇਰੇ ਸਵੇਰੇ ਉੱਠੇ, ਚਾਹ ਪੀਤੀ ਆ, ਹੁਣ ਵੇਖਣ ਚੱਲੇ ਆ ਇੱਥੇ ਲਾਗੇ ਛਾਗੇ ਵਾਲੇ ਸਾਰੇ ਜੰਗਲ।
ਆ ਹੁਣ ਆ ਬਰਾੜ ਸਾਹਿਬ ਵੀ ਸਾਡੇ ਨਾਲ ਹੈ, ਗੁਰ ਬਰਾੜ ਵਲੋਗਸ ਹੈ ਜੀ।
ਚਲੋ ਬਰਾੜ ਸਾਹਿਬ।
ਹੱਥ 'ਚ ਖਾਣਾ ਦਾਣਾ ਚੱਕਿਆ ਹੋਇਆ, ਕੇਲੇ।
ਸਹੀ ਗੱਲ, 2 ਮਿੰਟ ਬਾਈ ਦੀ ਹਾਜ਼ਰੀ ਲਵਾ ਲਈਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਉਹ ਰਾਈਡਿੰਗ ਬਾਰੇ ਹੋਈ ਸੀ ਗੱਲ ਥੋੜੀ।
ਅੱਛਾ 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 ਅੱਛਾ, ਠੀਕ ਹੈ, ਆਪਣੇ ਨਾਲ ਹੋਈ ਸੀ ਗੱਲ।
ਹਾਂ ਹਾਂਜੀ ਹਾਂ, ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ।
ਗੁੱਡ ਮਾਰਨਿੰਗ ਸਰ, ਆ ਜਾਓ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਬਾਈ ਜੀ।
ਗੁੱਡ ਮਾਰਨਿੰਗ ਜੀ।
ਬਰਾੜ ਸਾਹਿਬ ਪਿੱਛੇ ਰਹਿ ਗਏ।
ਮੇਰਾ ਮਾਈਕ ਦੋ ਲੱਗਿਆ ਨਾ, ਭਾਰ ਆ ਉਹਨਾਂ ਦਾ ਮਾੜਾ ਜਿਹਾ, ਤਾਂ ਵਧੀਆ
ਹਾਂ ਫਰਕ ਪੈਂਦਾ ਮਾਈਕ ਦਾ। ਡੰਡੀ ਵਾਲਾ ਰਸਤਾ ਬਾਈ ਆਪਣਾ ਖਤਮ ਹੋ ਗਿਆ, ਜਿਹੜਾ ਪਹਾੜੀ ਰਸਤਾ। ਅੱਗੇ ਆਪਾਂ ਨਿਕਲ ਆਏ ਸੜਕ ਤੇ। ਕਾਫੀ ਮਿੱਤਰ ਜਿਹੜੇ ਆਪਣੇ ਅੱਗੇ ਨਿਕਲ ਗਏ ਤੇ ਉਹਨਾਂ ਨੇ ਦੱਸਿਆ, ਕਹਿੰਦੇ ਸੱਜੇ ਜਾਣਾ ਆਪਾਂ ਨੇ, ਜਿਹੜੇ ਕੱਲ੍ਹ ਆਏ ਸੀ ਆਪਾਂ।
ਉਹੀ ਸੜਕ ਆ ਇੱਧਰ ਦੀ, ਇੱਧਰ ਗੱਡੀ ਲੈ ਗਏ ਕੱਲ, ਉਹ ਪੁਲ ਜਿਹਾ ਸੀ ਟੁੱਟਿਆ ਹੋਇਆ ਜਿਹੜਾ।
ਹਾਂ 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 ਹਾਂ, ਉਹੀ ਰਸਤਾ ਅੱਗੇ। ਇਹ ਸੜਕ ਤੋਂ ਆ ਰਹੇ ਬਾਈ, ਇਹਦੇ ਨਾਲ ਨਾਲ ਦੇਖੋ hoshiarpur ਦੇ ਨਜ਼ਾਰੇ। ਵੈਸੇ ਜਾਣਾ ਆਪਾਂ ਨੂੰ ਉਸ ਸਾਈਡ ਹੈ ਤੇ ਇੱਥੇ ਆਪਾਂ ਨਜ਼ਾਰਾ ਦੇਖਣ ਰੁਕੇ ਹਾਂ। ਇਸ ਤਰ੍ਹਾਂ ਕਰਕੇ ਪਾਣੀ ਇੱਥੇ ਚੱਲਦਾ ਰਹਿੰਦਾ ਬਾਈ।
ਛਾਲ ਲਾ ਕੇ ਦਿਖਾਊਗਾ ਭੱਜ ਕੇ ਦਲਵੀਰ।
1 2 3।
ਅੱਛਾ, ਇੱਧਰ ਨੂੰ।
ਆਪਾਂ ਵੈਸੇ ਕੱਲ ਆਪਾਂ ਦੇਖਿਆ ਬਾਈ, ਇਹ
ਇਹ ਦਿਖਦਾ ਸੀ ਤਾਂ।
ਇਹ ਦਿਖਦਾ ਆ ਤਾਂ ਤੋਂ ਆਪਾਂ ਚੱਲ ਗਏ ਪਰਲੇ ਬੰਨੇ।
ਦੇਖਿਆ ਹੀ ਸੀ ਆਪਾਂ ਉੱਪਰੋਂ, ਪਰ ਆਪਾਂ ਉਹ ਦੂਜੇ ਲੰਘੇ। ਪਰ ਇੱਥੇ ਮੈਨੂੰ ਲੱਗਦਾ ਕੰਡੀਸ਼ਨ ਹੈ ਨਹੀਂ ਚੱਲਣ ਵਾਲੀ, ਹਨਾ?
ਨਹੀਂ, ਆਹ ਵਧੀਆ ਥੋੜਾ, ਉਹ ਏਦਾਂ ਦੇ ਰਾਹ ਤੇ ਜਾਂਦੇ ਹੁੰਦੇ।
ਠੀਕ ਠੀਕ ਸੀਗਾ ਜੀ ਇਹ। ਇਹਨਾਂ ਰਸਤੇ ਨੇ ਬਾਈ ਆਫ ਰੋਡਿੰਗ ਹੁੰਦੀ ਹੈ, ਥਾਰ ਗੱਡੀ ਲਿਆਓ ਚਾਹੇ ਜੀਪ ਲਿਆਓ, ਬਹੁਤ ਜਿਹੜੇ ਸ਼ੌਕੀਨ ਨੇ ਮੁੰਡੇ ਇੱਥੇ ਇਹਨਾਂ ਰਸਤੇ 'ਚ ਆਫ ਰੋਡਿੰਗ ਕਰ ਰਹੇ ਨੇ।
ਮੁੰਡਿਆਂ ਨੇ ਵਾਹਵਾ ਗੋਲੀਆਂ ਚਲਾਤੀਆਂ, ਚੀਕਾਂ ਮਾਰਦੇ ਸੀ, ਜੀਪਾਂ ਤੇ ਆਫ ਰੋਡਿੰਗ ਕਰਨ ਆਉਂਦੇ ਸੀ ਨਾ।
ਹਾਂ ਹਾਂ ਹਾਂ।
ਤੇ ਪਿੰਡ ਵਾਲਿਆਂ ਨੇ ਕੰਪਲੇਂਟਾਂ ਵੀ ਕੀਤੀਆਂ। ਉਹ ਥੋੜੇ ਜਿਹੇ ਜਿੰਨੇ ਜਿਹੜੇ ਆਉਂਦੇ ਸੀ, ਉਹ ਉਹਨਾਂ ਦੇ ਲਿੰਕ ਹੈਗੇ ਸੀ ਗਾਂਹ ਤੱਕ।
ਹਾਂ, ਤਾਂ ਹੀ ਬੋਰਡ ਲਾਇਆ ਹੋਇਆ ਇਹਨਾਂ ਨੇ ਵੀ।
ਇੰਨੀ ਕੁ ਖਬਰ ਪਤਾ ਇਹਨਾਂ ਨੂੰ।
ਸਹੀ ਗੱਲ ਹੈ।
ਤੇ ਪਿੰਡ ਵਾਲਿਆਂ ਨੇ ਅੱਕ ਕੇ ਬੋਰਡ ਲਾਇਆ ਸੀ।
ਕਿ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਮਲੋਟ ਦੇ ਅੰਦਰ ਬਾਹਰੀ ਵਿਅਕਤੀਆਂ ਦਾ ਘੁੰਮਣਾ ਫਿਰਨਾ ਜਾਣ ਦੀ ਸਖਤ ਮਨਾਹੀ ਹੈ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਕੁਝ ਜਿਹੜੇ ਆਫ ਰੋਡਿੰਗ ਵਾਲੇ ਉਹਨਾਂ ਨੇ ਇੱਥੇ ਗੰਦ ਮਚਾਇਆ ਹੋਣਾ, ਤਾਂ ਕਰਕੇ ਬੋਰਡ ਲਾਤੇ ਉਹਨਾਂ ਨੇ।
ਮੁੰਡੇ ਖਰਾਬ ਕਰਦੇ ਆ, ਉਹਨਾਂ ਨੇ ਬੋਰਡ ਲਾਤਾ।
ਸਾਰਾ ਹੁਣ ਆਪਾਂ ਜਿਹੜਾ ਇਹ ਇਲਾਕਾ ਘੁੰਮ ਰਹੇ ਹਾਂ ਜੀ hoshiarpur ਦਾ, ਪੰਜਾਬ ਦਾ ਇਲਾਕਾ ਹੈ। ਇੱਥੇ ਆ ਕੇ ਆਪਾਂ ਨੂੰ ਇਹ ਲੱਗਦਾ ਕਿ ਆਪਾਂ ਹਿਮਾਚਲ 'ਚ ਆ ਗਏ। ਤੇ ਠੰਡ ਵੀ ਇੱਥੇ ਕਾਫੀ ਜ਼ਿਆਦਾ, ਰਾਤ ਅਸੀਂ ਟੈਂਟ 'ਚ ਰੁਕੇ ਹਾਂ ਤਾਂ ਕੰਬਲ ਲੈ ਕੇ ਸਾਨੂੰ ਜਿਹੜਾ ਇੱਥੇ ਰਾਤ ਲੰਘਾਈ ਹੈ। ਬਾਕੀ ਠੰਡ ਕਾਫੀ ਜ਼ਿਆਦਾ ਸੀ ਰਾਤ। ਬਾਕੀ ਇੱਥੇ ਜਿਹੜੇ ਅਵਾਰਾ ਪਸ਼ੂ ਹੈ ਜਾਂ ਜੰਗਲੀ ਜਾਨਵਰ ਵੀ ਕਾਫੀ ਹੈ, ਇਸ ਕਰਕੇ ਇਹਨਾਂ ਨੇ ਰਸਤਿਆਂ 'ਚ ਆਹ ਵਾੜਾਂ ਕਰੀਆਂ ਹੋਈਆਂ ਤਾਂ ਕਿ ਪਸ਼ੂ ਕੋਈ ਨੁਕਸਾਨ ਨਾ ਕਰਨ ਫਸਲ ਦਾ। ਬਾਘ ਤੇਂਦੂਏ ਸਾਰੇ ਜਾਨਵਰ ਹੈ ਬਾਈ ਤਕਰੀਬਨ।
ਉਹ ਤਾਂ ਰਾਤ ਨੂੰ ਆਉਂਦਾ ਨਾ, ਰਾਤ ਨੂੰ।
ਸੂਰ ਵੀ ਹੈ ਜੀ, ਸੂਰ ਉਹ ਕਰਦਾ ਨਾ ਨੁਕਸਾਨ ਫਸਲਾਂ ਦਾ। ਹੁਣ ਕਿਹੜੀ ਫਸਲ ਦੀ ਕਰ ਰਹੇ ਤਿਆਰੀ ਤੁਸੀਂ?
ਅਸੀਂ ਤਾਂ ਜੀ ਇਹਨਾਂ ਲਈ ਕਰਦੇ, ਹੁਣ ਹੋਰ ਕੋਈ ਫਸਲ ਨਹੀਂ।
ਪਪੂਲਰ ਵਗੈਰਾ, ਸਫੈਦੇ?
ਹਾਂਜੀ ਹਾਂ, ਸਵੇਰੇ ਗੁਡਾਈ ਕਰਦੇ, ਪਾਣੀ ਲਾਉਣਾ ਜੀ।
ਠੀਕ ਹੈ, ਤਾਂ ਹੀ ਖਾਲਾਂ ਤਿਆਰ ਕਰ ਰਹੇ ਬਾਈ ਹੈਂ।
ਇੱਧਰ ਨਾ ਬਣਾਇਓ ਕਹਿੰਦਾ।
ਵੈਸੇ ਵੀ ਸਾਰਾ ਕੁਝ ਪਾਣੀ ਦੇ ਨਾਲ ਨਾਲ ਹੀ ਹੁੰਦਾ ਨਾ।
ਉਹ ਸਭਿਅਤਾਵਾਂ ਜਿੰਨੀਆਂ ਵਸੀਆਂ ਨੇ ਇੱਥੇ, ਕਿਸੇ ਮੁੰਡੇ ਨੇ ਖੋਜ ਵੀ ਕੀਤੀ ਹੈ, ਸਾਰੇ ਚੋਲਾਂ ਸੀ ਆਲੇ ਦੁਆਲੇ ਹਜ਼ਾਰਾਂ ਸਾਲ ਪਹਿਲਾਂ ਕਿਹੜੇ ਕਿਹੜੇ ਕਬੀਲੇ ਰਹਿੰਦੇ ਸੀ। ਮੁੰਡਾ ਦੱਸਦਾ ਸੀ ਸਾਡੇ ਨਾਲ। ਇੱਟਾਂ ਲਾਈਆਂ ਹੋਈਆਂ ਤਾਂ
ਪਹੁੰਚ ਗਏ ਜੀ ਆਪਾਂ ਇੱਥੇ ਲੋਕੇਸ਼ਨ ਤੇ। ਪਿੱਛੇ ਇਸ ਪਾਸੇ ਤੋਂ ਆਏ ਆਪਾਂ ਤੁਰ ਕੇ, ਤੇ ਇੱਥੇ ਦੱਸਦੇ ਬਾਈ ਕਹਿੰਦੇ ਇੱਥੇ ਆ ਇੱਟਾਂ ਲਾਈਆਂ ਹੋਈਆਂ, ਇੱਕ ਰਸਤਾ ਬਣਾਇਆ ਹੋਇਆ, ਇਹ ਕ੍ਰੋਸ ਕਰਕੇ ਦੇਖਣ ਜਾਣਾ। ਉੱਪਰ ਪਹਾੜੀ ਤੇ ਕਹਿੰਦੇ ਕੋਈ ਕਿਲ੍ਹਾ ਹੈ, ਉਹ ਕਿਲ੍ਹਾ ਦੇਖਣਾ ਫਿਲਹਾਲ। ਤੇ ਇਹ ਰਸਤਾ ਇਸ ਤਰ੍ਹਾਂ ਕਰਕੇ ਇਹਨਾਂ ਨੇ ਇੱਟਾਂ ਰੱਖੀਆਂ ਹੋਈਆਂ, ਕ੍ਰੋਸ ਕਰਨ ਵਾਸਤੇ ਬਣਾਇਆ ਹੋਇਆ।
ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਇੱਥੇ ਕੌਣ ਆ, ਕੀ ਆ, ਕੁਝ ਵੀ, ਉਹ ਤਾਂ ਆਪਦੇ ਹਿਸਾਬ ਨਾਲ ਆਏ।
ਅਸੀਂ ਤਾਂ ਜਦ ਨੂੰ ਬਹੁਤ ਗੱਲਾਂ ਨਿਬੇੜੀ ਬੈਠੇ ਸੀ।
ਉੱਪਰ।
ਪੁੱਛ ਦੱਸ ਕਰਦੇ ਕਰਦੇ।
ਆ ਜਾ ਬਰਾੜਾ, ਕਿਲ੍ਹਾ ਦਿਖਾਈਏ ਤੈਨੂੰ ਬਈ।
ਮੇਰਾ ਹੀ ਇੰਤਜ਼ਾਰ ਹੋ ਰਿਹਾ ਸੀ।
ਹਾਂ ਬਈ,
ਹਾਂ।
ਆ ਸਾਰਾ ਰੇਤਾ ਜਿਹਾ ਇਸ ਤਰ੍ਹਾਂ ਕਰ ਰਸਤਿਆਂ 'ਚ, ਮਤਲਬ ਜ਼ਿਆਦਾ ਸਲਿੱਪ ਨਹੀਂ ਹੁੰਦੀ ਗੱਡੀ, ਪਰ 4x4 ਜੀਪਾਂ ਜਾਂ ਥਾਰਾਂ ਲੰਘ ਜਾਂਦੀਆਂ ਬਾਈ। ਉਹ ਟਰੈਕਟਰ ਲੈ ਕੇ ਆ ਰਿਹਾ ਵਿੱਚ, ਇਸ ਤਰ੍ਹਾਂ ਕਰਕੇ ਖੱਡਾਂ ਬਣੀ ਹੋਈਆਂ, ਪਾਣੀ ਨਿਕਲਦਾ ਰਹਿੰਦਾ। ਬਾਕੀ ਆ ਪਹਾੜੀ ਤੇ ਜਾ ਕੇ ਇੱਥੇ ਕਿਲ੍ਹਾ ਉੱਪਰ ਉਹ ਦੇਖਣਾ ਜਾ ਕੇ।
ਉਹ ਨਹੀਂ ਹੈਗੀ ਸ਼ਾਇਦ ਇੱਧਰ ਨੂੰ ਦੇਖੀ
ਉਹ ਚੜ੍ਹਨੀ ਪੈਂਦੀ ਹੈ ਐਵਰੈਸਟ ਤੋਂ ਪਹਿਲਾਂ, ਉਹ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਜੇ ਐਵਰੈਸਟ ਚੜ੍ਹਨੀ ਹੈ ਨਾ।
ਜੀ।
ਬੜੀ ਸੋਹਣੀ ਲੋਕੇਸ਼ਨ ਆ ਰਹੀ ਹੈ ਬਾਈ ਇੱਥੇ। ਆਹ ਦੇਖੋ, ਦੇਖੋ, ਬੜੀ ਸੋਹਣੀ ਖੱਡ ਜੀ ਬਣੀ ਹੋਈ ਹੈ ਇੱਥੇ, ਜਿਵੇਂ ਜੰਗਲਾਂ 'ਚ ਡਾਕੂਆਂ ਦੇ ਡੇਰੇ ਹੁੰਦੇ ਆ, ਕੁਝ ਉਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਬਾਕੀ ਆਪਣਾ ਰਸਤਾ ਇਸ ਸਾਈਡ ਨੂੰ ਜਾ ਰਿਹਾ ਅੱਗੇ ਸਿੱਧਾ। ਆਹ ਇੱਕ ਡੈਮ ਟਾਈਪ ਆ ਗਿਆ, ਜਿਵੇਂ ਇੱਕ ਡੈਮ ਜਿਹਾ ਬਣਿਆ ਹੁੰਦਾ। ਬਾਕੀ ਇਹ ਚੜ੍ਹ ਕੇ ਜਾਣਾ ਹੁਣ ਆਪਾਂ ਨੇ ਉੱਪਰ।
ਹਾਂ ਹਾਂ, ਜਾਂਦਾ ਜੀ, ਉਹ ਦੇਖੋ ਪੈਰਾਂ ਦੇ ਨਿਸ਼ਾਨ ਬਹੁਤ ਨੇ।
ਰਾਹ ਬਹੁਤ ਸੋਹਣਾ ਜੀ।
ਰਾਹ ਦੀ ਤਾਂ ਬਸ ਪੁੱਛੋ ਨਾ।
ਹਾਂ ਵੀ ਕੰਧ ਬਣਾ ਕੇ ਖੜਾ ਹੈਗਾ ਥੱਲੇ ਕੰਮ ਡੂੰਘਾ ਨਾ।
ਵਾਹ ਵੀ ਵਾਹ।
ਦੇਖੋ ਕਿਲ੍ਹਾ।
ਪਹੁੰਚ ਗਏ ਜੀ ਆਪਾਂ ਮਲੋਟ ਕਿਲ੍ਹਾ, ਇਹਨੂੰ ਅਕਬਰ ਦਾ ਕਿਲ੍ਹਾ ਵੀ ਕਿਹਾ ਜਾਂਦਾ ਹੈ। ਤੇ ਬਾਕੀ ਬਾਈ ਜੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਲੈ ਕੇ ਆਏ।
ਜਦੋਂ ਆਪਾਂ ਪਹੁੰਚ ਜਾਂਦੇ ਹਾਂ, ਸਾਰੀ ਥਕਾਵਟ ਲੱਥ ਜਾਂਦੀ ਹੈ। ਨਹੀਂ, ਕੋਈ ਗੱਲ ਨਹੀਂ ਬਾਈ ਜੀ।
ਇਹ ਕਿਲ੍ਹੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਜੀ ਸਾਨੂੰ।
ਕਿਲ੍ਹਾ ਜੀ ਇਹ ਜਿੱਦਾਂ ਥੱਲੇ ਕਮਾਲਦੀਨ ਜੀ ਨੇ ਦੱਸਿਆ ਨਾ, ਇਹ ਮਤਲਬ ਲੋਧੀਆਂ ਨੇ ਬਣਾਇਆ ਸੀ ਕਿਲ੍ਹਾ।
ਹਾਂਜੀ, ਠੀਕ ਹੈ ਜੀ।
ਤੇ ਜਦੋਂ ਲੋਧੀਆਂ ਨੇ ਕਿਲ੍ਹਾ ਬਣਾਇਆ ਤਾਂ ਦੱਸਦੇ ਆ ਜਿਹੜਾ ਹੁਮਾਯੂੰ ਸੀ ਤੇ ਉਹਦਾ ਜਿਹੜਾ ਲੜਕਾ ਸੀ, ਜਦੋਂ ਉਹ ਹਰ ਗਿਆ ਨਾ, ਸ਼ੇਰ ਸ਼ਾਹ ਸੂਰੀ ਨੇ ਹਰਾਤਾ, ਉਹ ਇੱਥੋਂ ਭੱਜ ਗਿਆ ਸੀ ਤੇ ਉਦੋਂ ਅਕਬਰ ਛੋਟਾ ਜਿਹਾ ਸੀ ਤੇ ਇਹ ਕਿਲ੍ਹੇ ਵਿੱਚ ਦੱਸਦੇ ਆ ਕਿ ਉਹ ਅਕਬਰ ਨੂੰ ਲੁਕੋਇਆ ਗਿਆ ਸੀ।
ਹੂੰ ਹੂੰ ਹਾਂਜੀ, ਠੀਕ ਹੈ ਜੀ। ਹਾਂ, ਇੱਥੇ।
ਤੇ ਜਦੋਂ ਇੱਥੇ ਦਾ ਇੱਕ ਬ੍ਰਾਹਮਣ ਸੀਗਾ, ਬਹੁਤ ਵਧੀਆ ਬੰਦਾ ਸੀ ਉਹ, ਉਹਨੇ ਇੱਥੇ ਆ ਕੇ ਦੱਸ ਦਿੱਤਾ ਸੀਗਾ ਵੀ ਅਕਬਰ ਨੂੰ ਮਾਰਨ ਦੇ ਲਈ ਆ ਗਿਆ, ਕਿਉਂਕਿ ਉਹ ਉਹਦਾ ਵੰਸ਼ ਖਤਮ ਕਰਨਾ ਚਾਹੁੰਦੇ ਸੀ।
ਹਾਂਜੀ, ਠੀਕ ਹੈ ਜੀ।
ਤੇ ਉਹਨਾਂ ਨੇ ਕੀ ਕੀਤਾ, ਜਦੋਂ ਇਹਨਾਂ ਨੇ ਪਹਿਲਾਂ ਹੀ ਦੱਸਤਾ ਬ੍ਰਾਹਮਣ ਨੇ, ਉਹ ਇਹਨਾਂ ਨੇ ਅਕਬਰ ਨੂੰ ਪਰਲੀ ਸਾਈਡ ਦੀ ਨਾ ਉਹਨੂੰ ਟੋਕਰੇ ਨਾਲ ਰੱਸੇ ਪਾ ਕੇ ਛੋਟੇ ਜਿਹੇ ਨੂੰ ਉਹਦੇ ਸਿਪਾਹੀਆਂ ਨੇ ਉੱਧਰ ਹੀ ਤਾਰ ਕੇ ਤਾਂ ਉਹਨੂੰ ਦਿੱਲੀ ਪਹੁੰਚਾਤਾ।
ਹੂੰ ਹੂੰ ਦੂਜੇ ਪਾਸੇ ਧਾਰ ਗਏ, ਠੀਕ ਹੈ।
ਹਾਂ, ਜਦੋਂ ਅਕਬਰ ਫਿਰ ਕਹਿੰਦੇ ਵੱਡਾ ਹੋਇਆ ਉਹ ਕਾਫੀ, ਉਹ ਫਿਰ ਇੱਥੇ ਆਇਆ ਇੱਕ ਵਾਰੀ ਦੇਖਣ ਆਇਆ ਤੇ ਉਹਨੇ ਫਿਰ ਕਿਹਾ ਕਿ ਕਿਹੜੇ ਬੰਦੇ ਨੇ ਮਤਲਬ ਇਤਲਾਹ ਦਿੱਤੀ ਸੀ।
ਹਾਂ ਹਾਂ, ਦੇਖਣ ਆਇਆ ਹੋਣਾ ਵੱਡਾ ਹੋ ਕੇ। ਹੂੰ ਹੂੰ ਹੂੰ
ਉਹਨੂੰ ਕਹਿੰਦਾ ਵੀ ਤੂੰ ਸਵੇਰ ਤੋਂ ਘੋੜਾ ਮੰਗਾਇਆ ਬਹੁਤ ਤੇਜ਼ ਦੌੜਨ ਵਾਲਾ ਇਲਾਕੇ ਦਾ, ਉਹਨੂੰ ਕਿਹਾ ਵੀ ਜਿੱਥੇ ਤੱਕ ਘੋੜਾ ਦੌੜ ਜਾਵੇ ਉੱਥੇ ਤੱਕ ਤੇਰੀ ਮਾਲਕੀ ਆ।
ਹੂੰ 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 ਠੀਕ ਹੈ ਜੀ।
ਤੇ ਇੱਥੋਂ ਤੱਕ 84 ਪਿੰਡ 84 ਆਪਣਾ ਸ਼ਾਮ 84 ਹੈ ਨਾ ਜੀ, ਸ਼ਾਮ 84 ਤੱਕ ਕਹਿੰਦੇ ਘੋੜਾ ਸ਼ਾਮ ਪੈ ਗਈ ਤੇ ਉੱਥੇ ਤੱਕ ਸ਼ਾਮ 84 ਤੱਕ ਉਹਨੂੰ ਸਾਰੀ ਜਗ੍ਹਾ ਦੇ ਦਿੱਤੀ।
ਹਾਂ ਹਾਂਜੀ ਹਾਂਜੀ, ਠੀਕ ਹੈ। ਦੇਤੀ ਜਾਇਦਾਦ।
ਹਾਂਜੀ, ਇੱਦਾਂ ਦਾ ਜੀ ਇਤਿਹਾਸ ਹੈ।
ਓਹੋ, ਅੱਛਾ ਜੀ, ਠੀਕ ਹੈ। ਧੰਨਵਾਦ ਜੀ, thank you.
ਠੀਕ ਹੈ ਜੀ।
ਪਹੁੰਚ ਗਏ ਜੀ ਆਪਾਂ ਬਾਈ। ਕਿਲੇ ਦੀ ਜਿੰਨੀ ਕੁ ਨਿਸ਼ਾਨੀ ਬਚੀ ਹੈ, ਇਹ ਸਾਹਮਣੇ ਦਿਖ ਰਹੀ ਹੈ ਆਪਾਂ ਨੂੰ, ਪੁਰਾਣੀਆਂ ਕੰਧਾਂ। ਤੇ ਇੱਥੇ ਟਰੈਕਰ ਜਿੰਨੇ ਵੀ ਆਪਣੇ ਘੁੰਮੱਕੜ ਸਾਥੀ ਆਏ ਹੋਏ, ਸਾਰੇ ਫੋਟੋਆਂ ਕਰਾ ਰਹੇ ਆ। ਭੀੜ ਸੋਹਣੀ ਲੱਗੀ ਹੋਈ ਹੈ, ਤਕਰੀਬਨ 150 200 ਦੇ ਕਰੀਬ ਆਪਣਾ ਟਰੈਕਰ ਸਾਥੀ ਇੱਥੇ ਆਇਆ ਹੋਇਆ ਹੈ। ਕੁਝ ਇੱਥੇ ਫੋਟੋਆਂ ਕਰਾ ਕੇ ਚਲੇ ਗਏ, ਕੁਝ ਬਾਕੀ ਵਾਲੇ ਪਿੱਛੇ ਆ ਰਹੇ ਹੈ। ਬਹੁਤ ਸੋਹਣੀ ਲੋਕੇਸ਼ਨ ਹੈ ਉੱਪਰ ਪਹਾੜਾਂ ਦੇ ਬਿਲਕੁਲ ਟੌਪ ਤੇ। ਲਓ ਜੀ, ਇੱਥੇ ਕਰਾ ਰਹੇ ਆ ਸਾਰੇ ਫੋਟੋ। ਬਹੁਤ ਚੰਗੀ ਤਕੜੀ ਮੋਟੀ ਜਿਹੜੀ ਕੰਧ ਦੀਵਾਰ ਜਿਹੜੀ ਕਰੀ ਹੋਈ ਹੈ ਪੁਰਾਣੀ, ਕਿਉਂਕਿ ਪੁਰਾਣੀਆਂ ਜਿਹੜੀਆਂ ਹੁੰਦੀ ਸੀਆਂ ਜਿੰਨੀ ਇਮਾਰਤਾਂ ਆਪਾਂ ਦੇਖੀਏ ਸਾਰੀਆਂ ਮਜ਼ਬੂਤ ਚੌੜੀਆਂ ਨੀਹਾਂ ਹੁੰਦੀ ਸੀ ਕੰਧਾਂ ਸਾਰੀਆਂ। ਤੇ ਇੱਥੋਂ ਦੱਸਦੇ, ਜਿਵੇਂ ਬਾਈ ਨੇ ਇਤਿਹਾਸ ਦੱਸਿਆ ਕਿ ਵੀ ਅਕਬਰ ਨੂੰ ਬਚਾਅ ਵਾਸਤੇ ਇੱਥੋਂ ਪਿੱਛੋਂ ਕਿਸੇ ਖੱਡ ਰਾਹੀਂ ਉਤਾਰਿਆ ਸੀਗਾ। ਪਿੱਛੇ ਉਤਰਨ ਦਾ ਰਸਤਾ ਤਾਂ ਫਿਲਹਾਲ ਹੈ ਨਹੀਂ, ਕਿਉਂਕਿ ਕਾਫੀ ਡੂੰਘਾ ਪਿੱਛੇ ਜਿਹੜਾ ਆਪਾਂ ਦੇਖ ਰਹੇ ਖੱਡਾਂ। ਤੇ ਇਸੇ ਰਸਤੇ ਰਾਹੀਂ, ਜਿਹੜੇ ਰਸਤੇ ਰਾਹੀਂ ਆਪਾਂ ਆਏ ਹਾਂ, ਉਸੇ ਰਸਤੇ ਰਾਹੀਂ ਆਪਾਂ ਨੂੰ ਇਹ ਦੇ ਕੇ ਵਾਪਸ ਜਾਣਾ ਪਊਗਾ। ਆਹ ਦੇਖ ਲਓ ਇੱਕ ਵਾਰ ਪਿੱਛੇ ਤੋਂ ਸਾਰਾ ਆਪਾਂ ਦੇਖ ਲੈਂਦੇ ਵਿਊ। ਜਿਹੜਾ ਹੁਣ ਆਪਾਂ ਇਹ ਦੀਵਾਰ ਦੇਖ ਰਹੇ ਹਾਂ ਕਿਲੇ ਦੀ, ਸਾਰੀ ਪੱਥਰਾਂ ਨਾਲ ਬਣੀ ਹੋਈ ਹੈ, ਤਾਂ ਹੀ ਇੰਨੇ ਸਮੇਂ ਤੋਂ ਖੜੀ ਹੈ, ਕਿਉਂਕਿ ਜੇ ਇੱਟ ਹੁੰਦੀ ਤਾਂ ਦੱਸਦੇ ਇੱਥੇ ਕਿ ਇੱਟ ਇੰਨਾ ਸਮਾਂ ਨਹੀਂ ਟਿਕਦੀ, ਉਹਦੀ ਬੁਨਿਆਦ ਖਤਮ ਹੋ ਜਾਂਦੀ ਹੈ। ਤਾਂ ਕਰਕੇ ਸਾਰਾ ਪੱਥਰਾਂ ਨਾਲ ਹੀ ਬਣਿਆ ਹੋਇਆ ਇਹ। ਆਹ ਦੇਖੋ, ਬਹੁਤ ਜਿਹੜੀ ਮੋਟਾਈ ਹੈ ਜਿਹੜੀ ਕੰਧਾਂ ਦੀ ਆਪਾਂ ਦੇਖ ਰਹੇ ਹਾਂ। ਇਹ ਉੱਪਰ ਛੱਤ ਦਾ ਵੀ ਹੈ, ਉੱਪਰ ਟੌਪ ਤੇ ਬਹੁਤ ਸੋਹਣੀ ਜਿਹੜੀ ਆਪਣੀ ਕਲਾਕਾਰੀ ਨਾਲ ਬਣਾਈ ਹੁੰਦੀ ਹੈ ਪੁਰਾਣੀ ਇਮਾਰਤਾਂ।
ਕਈ ਵਾਰ ਫੋਟੋ ਖਿੱਚਣ ਦੇ ਚੱਕਰ 'ਚ ਤਾਂ ਉਹ ਜਿਹੜੀ ਭਾਵੁਕਤਾ ਨੂੰ ਸਾਈਡ ਤੇ ਰੱਖਣਾ ਪੈਂਦਾ।
ਥੋੜਾ ਜਿਹਾ ਹੁਣ ਆਪਾਂ ਉੱਪਰ ਆ ਗਏ ਬਾਈ, ਪੌੜੀਆਂ ਰਾਹੀਂ ਉੱਪਰ ਤੋਂ ਨਜ਼ਾਰਾ ਦੇਖ ਲਈਏ। ਲਓ ਜੀ, ਆ ਗਏ ਆਪਾਂ ਟੌਪ ਤੇ ਛੱਤ ਤੇ।
ਖੋਖਰ ਕਿੱਧਰ ਗਿਆ?
ਸਾਰੇ ਮਿੱਤਰ ਤੇ ਫੋਟੋਆਂ ਕਰਾ ਰਹੇ ਆ।
ਸਹੀ ਗੱਲ ਹੈ।
ਪੂਰਾ ਖਤਰਨਾਕ ਮਾਹੌਲ ਹੈ। ਨੀਚੇ ਸਾਰਾ ਦੇਖ ਰਹੇ ਹਾਂ ਡਾਊਨ ਏਰੀਆ, ਡੂੰਘਾ ਏਰੀਆ, ਉਹ ਸਾਰੀਆਂ ਖੱਡਾਂ ਜਾ ਰਹੀਆਂ, ਪਾਣੀ ਦੀਆਂ ਖੱਡਾਂ, ਤੇ ਉੱਪਰ ਦੂਜੇ ਪਾਸੇ ਵਾਲੇ ਪਹਾੜ ਵੀ ਦਿਖ ਰਹੇ ਆ ਆਪਾਂ ਨੂੰ।
ਇੱਦੀ ਸਾਈਡ 'ਤੇ ਮਾਰਿਆ, ਬਹੁਤ ਸੋਹਣੀ ਫੋਟੋ ਆਉਂਦੀ ਸੀ ਨੈਚੁਰਲ ਦੀ, ਹਨਾ? ਇੱਧਰ ਦੇਖੋ ਮੇਰੇ ਵੱਲ, ਹੱਸੋ।
ਇੱਥੇ ਦੱਸਦੇ ਬਾਈ ਜਿਹੜੇ ਘੁੰਮਣ ਆਏ ਹੋਏ, ਕਹਿੰਦੇ 1995 ਜਦੋਂ ਭੁਚਾਲ ਆਇਆ ਤਾਂ ਉਸਨੇ ਇਹਦਾ ਕਿਲੇ ਦਾ ਬਹੁਤ ਨੁਕਸਾਨ ਕਰਿਆ, ਤਾਂ ਕਰਕੇ ਸਿਰਫ ਇੱਕ ਕਿਨਾਰਾ ਹੀ ਰਹਿ ਗਿਆ ਜਿਹੜਾ ਆਪਾਂ ਦੇਖ ਰਹੇ ਹਾਂ। ਤੇ ਕਿਲਾ ਇਹ ਬਹੁਤ ਪਿੱਛੇ ਤੱਕ ਸੀਗਾ, ਜਿਹੜਾ ਆਪਾਂ ਦੇਖ ਰਹੇ ਹਾਂ ਏਰੀਆ ਕਾਫੀ ਪਿੱਛੇ ਦੂਰ ਤੱਕ ਫੈਲਿਆ ਹੋਇਆ ਸੀ।
ਸਰਪੰਚ ਸਾਹਿਬ, ਇਹ ਫੋਟੋ ਮੈਂ Amazon ਤੇ ਪਾਤੀ, ਜੇ ਤੁਸੀਂ ਡਾਊਨਲੋਡ ਕਰਨੀ ਗੂਗਲ ਪੇ ਕਰ
ਭਾਈ।
ਉੱਪਰ ਭੀੜ ਕਾਫੀ ਹੈ। ਉੱਪਰ ਸਾਰਾ ਦੇਖ ਕੇ ਆਪਾਂ ਛੱਤ ਤੇ ਜਿਹੜਾ ਦੇਖ ਕੇ ਆ ਗਏ। ਉੱਪਰ ਫੋਟੋਆਂ ਲੱਗੇ ਹੋਏ ਤਰਾਣ ਜਿਹੜੇ ਆਪਣੇ ਸਾਥੀ ਆ। ਆਹ ਦੇਖੋ, ਇੱਥੇ ਸਾਰਾ ਢਹਿਆ ਹੋਇਆ ਤੇ ਉੱਪਰ ਇੱਥੇ ਹੀ ਕਰਾਈਆਂ ਫੋਟੋਆਂ ਆਪਾਂ ਨੇ। ਪਿੱਛੇ ਦਾ ਹੁਣ ਸਾਰਾ ਡਾਊਨ ਹੈ, ਇਹ ਤੋਂ ਅੱਗੇ ਆਪਾਂ ਜਾ ਨਹੀਂ ਸਕਦੇ ਤੇ ਇੱਥੇ ਹੀ ਫੋਟੋਆਂ ਬਹੁਤ ਵਧੀਆ ਆ ਰਹੀਆਂ। ਬਾਕੀ ਜਿਵੇਂ ਆਪਾਂ ਦੇਖਦੇ ਹਾਂ ਕਿਲ੍ਹੇ 'ਚ ਉਹ ਮਸ਼ਾਲ ਜਿਹੜੀ ਜਲਾ ਕੇ ਰੱਖਦੇ ਸੀ ਲਾਈਟ ਵਾਸਤੇ, ਚਾਨਣ ਵਾਸਤੇ, ਉਹਦੀਆਂ ਇੱਥੇ ਬਣੇ ਹੋਏ ਨਿਸ਼ਾਨ, ਜਿਵੇਂ ਟੁੱਟੇ ਹੋਏ ਇੱਥੇ ਮਸ਼ਾਲਾਂ ਰੱਖਦੇ ਸੀ। ਬਾਕੀ ਆਹ ਆਲੇ ਜਿਵੇਂ ਆਪਾਂ ਰੱਖਦੇ ਹਾਂ ਘਰਾਂ 'ਚ, ਪੁਰਾਣੇ ਘਰਾਂ 'ਚ, ਉਹ ਚੀਜ਼ਾਂ ਇੱਥੇ ਆਪਾਂ ਨੂੰ ਪੁਰਾਣੀਆਂ ਨਿਸ਼ਾਨੀਆਂ ਮਿਲ ਰਹੀਆਂ ਦੇਖਣ ਨੂੰ। ਇਹ ਇਹਨਾਂ ਚੀਜ਼ਾਂ ਤੇ ਮਸ਼ਾਲਾਂ ਜਗਦੀਆਂ ਸੀਗੀਆਂ। ਬਸ ਇਹ ਰਸਤਾ ਖਤਰਨਾਕ ਹੈ ਇੱਥੇ ਆਉਣ ਵਾਲਾ ਨਾ, ਇੱਥੇ ਵੀ ਇਕੱਲਾ ਬੰਦਾ ਨਹੀਂ ਆ ਸਕਦਾ।
ਪੈਰ ਇੱਕ ਇੱਕ ਪੈਰ ਰੱਖਣ ਜੋਗੇ ਥਾਂ।
ਤਣੇ ਜੇ ਫੜ ਲਿਓ ਜਿਹੜੇ ਤਣੇ ਆ ਨਾ। ਤਣੇ ਤਾਂ ਸੁੱਕੇ ਨੇ ਜੀ, ਤਣੇ ਤੇ ਨਾ ਜ਼ੋਰ ਪਾਇਓ।
ਆਹੋ, ਤਣਾ ਟੁੱਟ ਗਿਆ ਤੇ ਤਣੇ ਸਹਾਰੇ ਨਾ ਰਹਿ ਜਿਓ।
ਬਲਕਾਰ, ਸਾਰਿਆਂ ਨਾਲੋਂ ਸੌਖਾ ਕੰਮ ਆ।
ਪੁਲ ਬਣਾ ਲਈਏ।
ਨਾ, ਰੱਸਿਆਂ ਦਾ ਜਾਲ ਉਹ ਦਰਖਤਾਂ ਨਾਲ ਪਾ ਕੇ ਨਾ ਨੇੜੇ ਜੇ, ਬਸ ਬੰਦਾ ਜਿਹੜੇ ਡਿੱਗੇ ਵੀ ਨੁਕਸਾਨ ਨਾ ਹੋਵੇ।
ਉੱਪਰੋਂ ਇਹ ਪਹਾੜਾਂ ਤੋਂ ਆਪਾਂ ਉਤਰ ਕੇ ਆਏ ਹਾਂ ਜੀ ਤੇ ਉਸੇ ਖੱਡ ਤੇ ਆ ਗਏ ਜਿਹੜੀ ਖੱਡ ਆਪਾਂ ਕ੍ਰੋਸ ਕਰਕੇ ਗਏ ਸੀ। ਇਹ ਰਸਤਾ ਇੱਥੇ ਇਹਨਾਂ ਨੇ ਇੱਟਾਂ ਲਾ ਕੇ ਥੋੜ੍ਹਾ ਜਿਹਾ ਪ੍ਰਬੰਧ ਕਰਿਆ ਹੋਇਆ। ਇੱਥੋਂ 2-2.5 ਕਿਲੋਮੀਟਰ ਆਪਣੀ ਲੋਕੇਸ਼ਨ ਹੈ ਜਿੱਥੇ ਆਪਾਂ ਰੁਕੇ ਹੋਏ ਹਾਂ। ਟਰੈਕ ਕਰਕੇ ਕੰਪਲੀਟ ਪਹੁੰਚ ਗਏ ਆਪਾਂ ਜੀ ਕਾਰ ਪਾਰਕਿੰਗ ਦੇ ਵਿੱਚ, ਜਿੱਥੇ ਗੱਡੀਆਂ ਲੱਗੀਆਂ ਹੋਈਆਂ। ਸਮਾਂ 10:15 ਵਜੇ ਦਾ ਹੋ ਗਿਆ।
ਉਹ ਛੋਟੀ ਨਹੀਂ।
ਇਹ ਅੱਡ ਜੇ ਰੰਗ ਦਾ ਹੈ ਬਾਈ, ਇਹ ਅੱਡ ਜੇ ਰੰਗ ਦਾ ਕਿਉਂ ਆ?
1200 ਦਿੱਤਾ, 100 ਦੇਣਾ ਹੈ। ਮੈਂ ਤੁਹਾਨੂੰ ਹੁਣੀ ਦੱਸਦਾ, ਇੱਕ ਸੈਕਿੰਡ ਦੇ ਤੁਹਾਨੂੰ ਬਸ। ਠੀਕ ਹੈ, ਇਹ ਸਰੋਂ ਦੇ ਫੁੱਲ ਜਿੱਥੇ ਹੁੰਦੇ ਨੇ ਆਪਣੇ, ਠੀਕ ਹੈ, ਉੱਥੋਂ ਆਪਾਂ ਉੱਥੇ ਫਾਰਮ ਲਗਾਈਦਾ ਆਪਣਾ, ਤੇ ਉੱਥੇ ਉਸ ਟਾਈਮ ਉਸ ਸੀਜ਼ਨ ਸਿਰਫ ਸਰੋਂ ਦੇ ਫੁੱਲ ਹੀ ਹੁੰਦੇ ਨੇ, ਠੀਕ ਹੈ ਨਾ। ਤੇ ਉੱਥੇ ਬੀਜ ਜਿਹੜੀਆਂ ਸਰੋਂ ਦੇ ਫੁੱਲਾਂ ਤੋਂ ਨੈਕਟਰ ਲੈ ਕੇ ਆਉਂਦੀਆਂ, ਠੀਕ ਹੈ, ਉਹ ਫਿਰ ਨੈਕਟਰ ਨੂੰ ਹਨੀ 'ਚ ਬਦਲਦੀਆਂ, ਕਿਉਂਕਿ ਬੀਜ ਕਦੀ ਵੀ ਸ਼ਹਿਦ ਲੈ ਕੇ ਨਹੀਂ ਆਉਂਦੀ, ਉਹ ਨੈਕਟਰ, ਆਪਾਂ ਨੂੰ ਨੈਕਟਰ ਕਹੀਦਾ, ਠੀਕ ਹੈ ਨਾ। ਉਹ ਜਦੋਂ ਆਪਣੇ ਗਲੇ ਵਿੱਚ ਰੱਖਦੀ ਹੈ ਤੇ ਉਹਨੂੰ ਵਾਪਸ ਕੌਮ ਵਿੱਚ ਪਾਉਂਦੀ ਹੈ ਤਾਂ ਹਨੀ ਹੋ ਜਾਂਦਾ, ਠੀਕ ਹੈ ਨਾ। ਤੇ ਇਹਦੇ ਵਿੱਚ ਜਿਹੜੀ ਆਪਣਾ ਨਿਊਟ੍ਰੀਐਂਟ ਕੰਟੈਂਟ ਹੁੰਦਾ ਗਲੂਕੋਜ਼, ਹਨੀ ਵਿੱਚ ਗਲੂਕੋਜ਼ ਤੇ ਫਰੂਕਟੋਜ਼ ਹੁੰਦਾ ਆਮ ਤੌਰ ਤੇ, ਠੀਕ ਹੈ ਨਾ। ਤੇ ਇਹਦੇ ਵਿੱਚ ਗਲੂਕੋਜ਼ ਜ਼ਿਆਦਾ ਹੁੰਦਾ, 35 ਤੋਂ 40% ਵਿੱਚ ਗਲੂਕੋਜ਼ ਹੁੰਦਾ, ਠੀਕ ਹੈ ਨਾ।
ਹੁਣ ਸਾਰੇ ਮਿੱਤਰਾਂ ਨੇ ਬ੍ਰੇਕਫਾਸਟ ਕਰ ਲਿਆ। ਉਸ ਤੋਂ ਬਾਅਦ ਆਪਣੇ ਟੈਂਟ ਪੈਕ ਹੋ ਰਹੇ ਆ, ਸਮਾਨ ਚੱਕ ਕੇ ਵਾਪਸੀ ਦੀ ਤਿਆਰੀਆਂ ਸ਼ੁਰੂ ਹੋ ਗਈਆਂ। ਆਪਣਾ ਟੈਂਟ ਲੱਗਿਆ ਹੋਇਆ ਬਿਲਕੁਲ ਸਿਖਰ।
ਬਾਈ, ਉਹ ਥੱਲੋਂ ਨਿਕਲਦੇ ਨਹੀਂ ਆ ਇੱਥੋਂ ਇਹਦੇ?
ਨਹੀਂ ਬਾਈ, ਇਹ ਫਿਕਸ ਹੀ ਨੇ ਜੀ।
ਫਿਕਸ ਹੀ ਰਹਿਣੀ ਆ।
ਚਲੋ ਕਰੋ, ਇਹ ਤੋਂ ਉੱਪਰੋਂ ਵੀ ਇਕੱਠਾ ਕਰੋ, ਇਧਰ ਨੂੰ ਲਿਆਓ ਮੇਰੇ ਵੱਲ। ਆਹਾ।
ਹਵਾ ਕੱਢਣੀ ਸੀ ਕਿ ਆਪੇ ਨਿਕਲ ਜਾਊ। ਕੱਸ ਕੇ ਮਾੜਾ ਜਿਹਾ। ਇਹ ਐਸ ਲੋਟ ਠੀਕ ਰਹਿੰਦਾ ਬਈ, ਇਹਨੂੰ ਵਿੱਚ ਪਾ ਦਈਏ ਨਾ, ਫਿਰ ਉਹ ਖੁਰਾਵਟ ਜੀ ਵਾਲੀ ਲੈ ਜਾਂਦਾ। ਫਿਰ ਇਹ ਜਿਹਦਾ ਤਰਪਾਲ ਮਗਰੋਂ ਰੱਖ।
Super. Dutch. In Dutch? No, I can't.
Please.
<laughs> I hear you are living in Holland. I'm coming from Holland. I forgot the language, so it's more easy to do it in English.
Please in
Please. <laughs> Okay. Ik hoop dat je een goede tijd hebt in Holland. Job. We passing your village.
Pandori.
Pandori, your Pandori village. And I hope to see you somewhere down the road, or here or in Holland. Probably here.
Say thank you in Dutch.
Thank you. Dankjewel. En tot ziens. Sat Sri Akal.
ਠੀਕ ਆ ਪੰਡੋਰੀ ਸਾਹਿਬ, ਇਹ ਤੁਹਾਡੇ ਪਿੰਡ ਕੋਲੋਂ ਲੰਘਿਆ ਸੀਗਾ, ਸਾਨੂੰ ਸੀ ਵੀ ਜੇ ਤੁਸੀਂ ਹੁੰਦੇ ਤੁਹਾਡੇ ਨਾਲ ਚਾਹ ਪਾਣੀ ਪਿਲਾਉਂਦੇ, ਆਉਂਦਾ ਰਹਿੰਦਾ।
ਠੀਕ ਹੈ।
ਅਗਲੀ ਵਾਰੀ ਤੁਹਾਡੇ ਪਿੰਡ ਮਹਿਫਲ ਲਾਵਾਂਗੇ ਡੱਚ ਸਿਟੀਜ਼ਨ ਨਾਲ, ਜਾਂ ਫਿਰ ਘਰ ਬਦਲ ਲਓ ਤੁਸੀਂ ਹਾਲੈਂਡ ਵਾਲਾ ਤੇ ਇਹ ਤੁਹਾਡੇ ਪੰਡੋਰੀ ਆ ਜਾਂਦਾ।
Dankjewel. Everything okay?
Okay, bye Krishna.
Everything okay? Nice to meet you.
Nice to meet you.
It was a pleasure to have fun together and sharing this big, big, big Mela meeting.
Yeah. One. Thank you.
Thank you so much.
Thank you so much.
Sat Sri Akal.
12:10 ਹੋ ਗਏ। ਹਾਂਜੀ, ਬਰਾੜ ਸਾਹਿਬ ਪਹੁੰਚ ਗਏ ਜੀ?
ਪਹੁੰਚ ਗਏ, ਮੇਰਾ ਜੀ ਲੱਗਿਆ ਹੋਇਆ ਸੀ। ਬਾਕੀ ਸੁਖਪ੍ਰੀਤ ਬਾਈ ਇੰਨੀਆਂ ਗੱਲਾਂ ਸੁਣਾਉਣ ਲੱਗ ਜਾਂਦੇ ਨਾ, ਉੱਥੇ ਫਿਰ ਤੁਰਨ ਨੂੰ ਜੀ ਨਹੀਂ ਕਰਦਾ ਹੈਗਾ।
ਤਾਂ ਹੀ ਲੇਟ ਹੋ ਗਏ। ਤਾਂ ਹੀ ਫਿਰ। ਹਾਂ, ਆਪਾਂ ਬਈ ਪਾਰਕਿੰਗ 'ਚ ਪਹੁੰਚ ਗਏ ਜਿੱਥੇ ਆਪਣੀ ਕਾਰਾਂ ਖੜੀ ਸੀ, ਗੱਡੀਆਂ। ਬਾਕੀ ਹੁਣ ਆਪਣੀ ਇੱਥੋਂ ਜਾਣ ਦੀ ਤਿਆਰੀ, ਵਾਪਸੀ ਕਰਦੇ ਹਾਂ ਇੱਥੋਂ। ਤਕਰੀਬਨ ਬਹੁਤ ਬੰਦੇ ਆਪਣੇ ਨਿਕਲ ਗਏ ਇੱਥੇ। ਆਹ ਗੱਡੀ ਖੜੀ ਸੀ, ਜਗ੍ਹਾ ਹੁਣ ਖਾਲੀ ਹੋ ਗਈ। ਬਾਕੀ ਹੁਣ ਅਸੀਂ ਵੀ ਨਿਕਲ ਜਾਣਾ ਹੁਣ ਬਾਈ। ਚਲਿਏ ਜੀ, ਨਿਕਲੀਏ ਫਿਰ, ਹੈ ਨਾ ਜੀ? ਗੱਡੀ ਧੋਣੀ ਪੈਣੀ ਸਾਨੂੰ, ਲਿਬੜ ਗਈ ਹੈ ਨਾ।
ਪ੍ਰੈਸ਼ਰ ਲੱਗਾ ਕਰੇ ਉਹ ਧੋਣ ਵਾਲਾ, ਛੱਡ ਦੇਣਾ।
ਹਾਂ, ਉਹਦੇ ਨਾਲ ਹੋ ਜਾਣਾ। ਚਲੋ ਸਹੀ ਹੈ ਬਾਈ।
ਮੈਂ ਡੀਜ਼ਲ ਮਾਰ ਕੇ ਲੈ ਆਵਾਂ, ਛੇਤੀ ਲੱਥ ਜਾਣੀ ਹੁਣ।
ਹਾਂ, ਸਹੀ ਹੈ। ਹਾਂ ਜੀ, ਚਲੋ ਠੀਕ ਹੈ ਬਾਈ ਜੀ, ਫਿਰ ਵਧੀਆ ਰਿਹਾ, ਆਪਾਂ ਮਿਲੇ, ਇਕੱਠੇ ਰਹੇ 2 ਦਿਨ।
ਚੰਗਾ ਵੀਰੇ, ਧੰਨਵਾਦ ਵੀਰੇ, ਬਹੁਤ ਸਾਥ ਰਿਹਾ, ਬੜਾ ਵਧੀਆ ਲੱਗਾ ਯਾਰ।
ਹਾਂ, ਫਿਰ ਮਿਲਦੇ ਹਾਂ ਜੀ ਕਿਤੇ। ਮੋਹਾਲੀ ਸਾਈਡ ਆਇਓ ਕਿਤੇ, ਫਿਰ ਆਪਾਂ ਘੁੰਮਦੇ ਆਂ। ਉਹ ਕੀ ਬਾਤ ਹੈ, ਆਪਾਂ ਤਾਂ ਚੱਲਦੇ ਹਲੇ, ਆਪਣਾ ਸਫ਼ਰ ਹਲੇ ਹੈਗਾ ਲੰਬਾ। ਠੀਕ ਹੈ
ਇਹਦਾ
ਤੁਹਾਨੂੰ ਲੱਗ ਜਾਣੇ
ਜੀ,
ਵਧੀਆ ਲੱਗਦਾ ਪੌਂ ਪੌਂ ਆ।
3 ਘੰਟੇ ਲੱਗ ਜੂਗੇ।
4-5 ਘੰਟੇ ਲਾਉਂਗੇ ਸੀ ਜੀ।
ਛੱਡੂ ਹੁਣ ਗੱਡੀ ਹੈ ਨਾ। ਹਾਂ, ਇਹ ਇੰਜਣ ਵਧੀਆ ਨਾ ਟੋਇਟਾ।
ਟੋਇਟਾ ਸੁੱਖ ਨਾਲ।
ਹਾਂ।
ਇਹ ਜੀਪਾਂ 'ਚ ਹੁਣ ਬਲੈਰੋ ਸਕੋਰਪੀਓ ਇੰਜਨ ਹੋਣ ਆਉਣ ਲੱਗੇ, ਪਹਿਲਾਂ ਤਾਂ ਟੋਇਟਾ ਹੀ ਚੱਲਦੇ ਰਹੇ ਸ਼ੁਰੂ 'ਚ।
ਹਾਂ, ਉਹ ਛੱਡਤੀ, ਇਹ ਸੜਕ ਛੋਟੀ ਆ।
ਟੋਇਟਾ ਹੈ ਵੀ ਬਹੁਤ ਘੈਂਟ ਇੰਜਨ। ਸਿੱਧੀ ਹੋਵੇ ਨਾ, ਸਿੱਧੇ ਰੋਡ ਤੇ ਬੰਦਾ ਆਰਾਮ ਨਾਲ ਵਿੱਚ ਇੱਕਦਮ ਪਤਾ ਨਹੀਂ ਲੱਗਦਾ ਹੁੰਦਾ ਕੋਈ ਆਪਣਾ ਆ ਜਾਂਦਾ।
ਹਾਂ, ਸਹੀ ਗੱਲ ਹੈ।
ਸਮਾਂ 2:15 ਦਾ ਹੋ ਗਿਆ ਤੇ ਆਪਾਂ 60 ਕਿਲੋਮੀਟਰ ਦੇ ਕਰੀਬ ਸਫ਼ਰ ਤੈਅ ਕਰਿਆ ਏ ਤੇ ਇਸ ਜਗ੍ਹਾ ਤੇ ਰੋਡ ਤੇ ਆਪਾਂ ਨੂੰ ਲੋਕੇਸ਼ਨ ਸੋਹਣੀ ਲੱਗੀ ਹੈ, ਤਾਂ ਕਰਕੇ ਆਪਾਂ ਇੱਥੇ ਰੁਕੇ ਹਾਂ। ਲੋਕੇਸ਼ਨ ਸਰਪੰਚ ਹਵੇਲੀ ਨਾਮ ਲਿਖਿਆ ਹੋਇਆ ਰੋਡ ਤੇ ਹੀ, ਸੋਹਣੀ ਲੋਕੇਸ਼ਨ। ਇੱਥੇ ਥੋੜ੍ਹਾ ਜਿਹਾ ਆਪਾਂ ਰੈਸਟ ਕਰਦੇ ਹਾਂ ਤੇ ਖਾਣਾ ਖਾ ਕੇ, ਚਾਹ ਪੀ ਕੇ ਫਿਰ ਆਪਣਾ ਸਫ਼ਰ ਇੱਥੋਂ ਸ਼ੁਰੂ ਕਰਦੇ ਹਾਂ। ਬਾਕੀ ਇੱਥੇ ਦੇਖਣ ਲਈ ਵਿਰਾਸਤੀ ਹਵੇਲੀ ਬਣੀ ਹੋਈ ਹੈ। ਇਹਦੀ ਐਂਟਰੀ ਫੀਸ ਕੋਈ ਨਹੀਂ ਹੈ, ਫ੍ਰੀ ਦੇ ਵਿੱਚ ਇੱਥੇ ਆ ਕੇ ਆਪਾਂ ਜਿਹੜਾ ਨਜ਼ਾਰਾ ਦੇਖ ਸਕਦੇ ਹਾਂ ਹਵੇਲੀ ਦਾ। ਬਾਕੀ ਇੱਥੇ ਹੋਰ ਵੀ ਜਿਵੇਂ ਯਾਰਾਂ ਦਾ ਟਸ਼ਨ ਖੇਡਣ ਵਾਸਤੇ ਬਣੇ ਹੋਏ ਆ ਝੂਲੇ, ਬੱਚਿਆਂ ਦੇ ਐਕਟੀਵਿਟੀਆਂ ਜਿਵੇਂ ਬੱਚਿਆਂ ਨੇ ਖੇਡਣਾ ਹੋ ਜਾਂਦੀਆਂ ਤੇ ਵਧੀਆ ਆਪਸ਼ਨ ਰਸਤੇ ਵਿੱਚ ਰੁਕਣ ਦਾ, ਖਾਣਾ ਪੀਣ ਖਾਣ ਵਾਸਤੇ। ਕੁਛ ਇਹਨਾਂ ਨੇ ਜਿਵੇਂ ਟਰੈਕਟਰ ਹੋ ਗਏ, ਬੁਲਟ ਹੋ ਗਏ, ਸਮਾਨ ਰੱਖਿਆ ਹੋਇਆ ਪੁਰਾਣਾ ਮੋਡੀਫਾਈ ਕਰਕੇ ਫੋਟੋ ਵਗੈਰਾ ਖਿਚਾਉਣ ਵਾਸਤੇ। ਬਾਕੀ ਸਾਹਮਣੇ ਵੀ ਇਹਨਾਂ ਦਾ ਬਣਿਆ ਹੋਇਆ ਸਰਪੰਚ ਹਵੇਲੀ ਰੈਸਟੋਰੈਂਟ।